ਸਵਾਗਤ ਆ ਜੀ ਤੁਹਾਡਾ ਸਾਰਿਆਂ ਦਾ ਰਿਆੜ ਫੂਡ ਚੈਨਲ ਤੇ। ਮੈਂ ਤੁਹਾਨੂੰ ਅੱਜ ਆਲੂ ਵੜੀਆਂ ਦੀ ਸਬਜ਼ੀ ਬਣਾਉਣੀ ਦੱਸਦੀ ਆ ਤੇ ਬਣਾ ਕੇ ਵਿਖਾਨੀ ਆ ਜੀ ਕਿਸ ਤਰ੍ਹਾਂ ਇਹ ਨਵੇਂ ਤਰੀਕੇ ਦੇ ਨਾਲ ਸਬਜ਼ੀ ਬਣਦੀ ਏ ਨਿਊਟਰੀ ਦੀ, ਸੋਇਆਬੀਨ ਦੀ ਵੜੀ। ਇਹ ਦੇਖੋ ਜੀ, ਮੈਂ ਇੱਕ ਗਲਾਸ ਪਾਣੀ ਲਿਆ ਏ, ਮੈਂ ਉਬਲਣ ਵਾਸਤੇ ਰੱਖ ਦਿੱਤਾ ਏ, ਜੋ ਕਿ ਉਬਾਲੇ ਖਾਣ ਡਿਆ ਏ। ਇਹ ਇੱਕ ਕੌਲੀ ਮੈਂ ਸੋਇਆਬੀਨ ਦੀ ਲਈ ਹੈ, ਇਹ ਮੈਂ ਪਾਣੀ ਦੇ ਵਿੱਚ ਪਾ ਦਿੱਤੀ ਹੈ, ਉਬਲਦੇ ਪਾਣੀ ਵਿੱਚ। ਇਹਨੂੰ ਮੈਂ ਦੋ ਕੁ ਮਿੰਟ ਉਬਾਲਾਂਗੀ ਤੇ ਵਿੱਚ ਹਲਦੀ ਪਾ ਦੇਵਾਂਗੀ। ਬੰਦ ਕਰਕੇ ਗੈਸ ਤੇ ਮੈਂ ਗਰਮ ਪਾਣੀ ਦੇ ਵਿੱਚ ਹਲਦੀ ਪਾਤੀ ਹੈ। ਦੋ ਕੁ ਮਿੰਟ ਉਬਾਲਿਆ, ਜ਼ਿਆਦਾ ਨਹੀਂ ਉਬਾਲਿਆ ਇਹਨੂੰ ਮੈਂ। ਥੋੜ੍ਹਾ ਜਿਹਾ ਨਮਕ ਪਾ ਦਿੱਤਾ ਏ ਮੈਂ, ਕਿਉਂਕਿ ਵੜੀਆਂ ਜਿਹੜੀਆਂ ਹੁੰਦੀਆਂ ਵਾ ਇਹ ਥੋੜ੍ਹੀਆਂ ਫਿੱਕੀਆਂ ਫਿੱਕੀਆਂ ਹੁੰਦੀਆਂ ਨੇ ਤੇ ਇਹ ਆਪਾਂ ਜਿਹੜੀ ਆ ਸਬਜ਼ੀ ਬਣਾਵਾਂਗੇ ਤੇ ਵਧੀਆ ਤਰ੍ਹਾਂ ਬਣਾਵਾਂਗੇ, ਅਸੀਂ ਇੱਕ ਵਧੀਆ ਤਰ੍ਹਾਂ ਤਿਆਰ ਕਰਾਂਗੇ ਤੇ ਤੁਸੀਂ ਆਪੇ ਹੀ ਦੇਖਿਓ ਕਿ ਬਾਰ-ਬਾਰ ਇਹੋ ਜਿਹੀ ਸਬਜ਼ੀ ਬਣਾ ਕੇ ਖਾਣ ਵਾਸਤੇ ਤੁਸੀਂ ਬਹੁਤ ਜ਼ਿਆਦਾ ਮਨ ਤੁਹਾਡਾ ਕਰੇਗਾ। ਤੇ ਇਹ ਆਪਾਂ ਹੁਣ ਨਾ ਜਿਹੜੀਆਂ ਵੜੀਆਂ ਨੇ ਉਹਨਾਂ ਨੂੰ ਅਸੀਂ ਜਿਹੜਾ ਆ ਮਤਲਬ ਉਹ ਫੁੱਲ ਗਈਆਂ ਨੇ, ਫੁੱਲਣ ਵਾਸਤੇ ਰੱਖੀਆਂ ਸੀ। ਹਲਦੀ ਪਾਤੀ ਹੈ, ਉਹਨਾਂ ਦਾ ਕਲਰ ਹੋ ਗਿਆ ਹਲਦੀ ਵਾਲਾ ਤੇ ਨਮਕ ਵੀ ਵਿੱਚ ਉਹਨਾਂ ਦੇ ਮਿਕਸ ਹੋ ਗਿਆ ਏ, ਰਲ ਗਿਆ ਯਾਨੀ ਕਿ। ਤੇ ਹੁਣ ਅਸੀਂ ਇਹਨਾਂ ਨੂੰ ਨਾ ਇੱਕ ਪੌਣੀ ਰੱਖ ਕੇ ਤੇ ਪੁਣ ਲਿਆ ਏ। ਵੜੀਆਂ ਅਲੱਗ ਕਰਤੀਆਂ, ਪਾਣੀ ਇਹਨਾਂ ਦਾ ਅਲੱਗ ਕਰ ਦਿੱਤਾ ਏ। ਹੁਣ ਅਸੀਂ ਇਹ ਆਪਣਾ ਜਿਹੜਾ ਪਾਣੀ ਹੈ ਨਾ, ਇਹਨੂੰ ਰੱਖ ਲਵਾਂਗੇ, ਇਹਨੂੰ ਡੋਲਾਂਗੇ ਨਹੀਂ, ਇਹਨੂੰ ਆਪਾਂ ਵਰਤੋਂ ਦੇ ਵਿੱਚ ਲਿਆਵਾਂਗੇ। ਹੁਣ ਤੁਹਾਨੂੰ ਦੱਸਦੇ ਹਾਂ ਵੀ ਆਪਾਂ ਇਹਨੂੰ ਪਾਣੀ ਨੂੰ ਕਿੱਥੇ ਵਰਤਣਾ ਏ। ਪਹਿਲਾਂ ਇਹ ਪਿਆਜ਼ ਏ, ਲਸਣ ਏ, ਹਰੀਆਂ ਮਿਰਚਾਂ ਨੇ ਦੋ ਤੇ ਦੋ ਇੱਕ ਹੀ ਲਾਲ ਮਿਰਚ ਏ ਸੁੱਕੀ ਹੋਈ। ਤੇ ਇਹ ਮੈਂ ਮਸਾਲਾ ਜਿਹੜਾ ਏ ਇਹ ਮੈਂ ਵੜੀਆਂ ਦੇ ਵਿੱਚ ਪਾਉਣ ਲੱਗੀ ਹਾਂ। ਇਹ ਪਾਣੀ ਦੇ ਵਿੱਚ ਇਹਨੂੰ ਉਬਾਲਾਂਗੀ ਮੈਂ, ਇਹ ਮਸਾਲੇ ਨੂੰ ਮੈਂ ਪਾਣੀ ਦੇ ਵਿੱਚ ਉਬਾਲ ਦੇਵਾਂਗੀ। ਇਹਨੂੰ ਪੰਜ ਸੱਤ ਜਿਹੜੇ ਉਬਾਲੇ ਦਵਾਣੇ ਨੇ ਇਹਨੂੰ ਮੈਂ। ਇਹ ਮਸਾਲਾ ਜਿਹੜਾ ਇਹ ਉਬਲਣ ਲੱਗ ਜਾਏਗਾ ਤੇ ਇਹ ਥੋੜ੍ਹਾ ਜਿਹਾ ਪੋਲਾ ਵੀ ਹੋ ਜਾਏਗਾ। ਇਹਦੇ ਵਿੱਚ ਇੱਕ ਟਮਾਟਰ ਕੱਟ ਕੇ ਪਾ ਦੇਵਾਂਗੀ ਮੈਂ ਨਾਲ ਹੀ। ਮੋਟੇ ਪੀਸਾਂ 'ਚ ਹੀ ਰੱਖ ਲਵਾਂਗੀ ਜਾਂ ਇੱਦਾਂ ਕੱਟ ਲਵਾਂਗੀ। ਆਹ ਦੇਖੋ, ਮੋਟੇ ਮੋਟੇ ਪੀਸ ਹੀ ਹੈ। ਮੈਂ ਇਸ ਤਰ੍ਹਾਂ ਹੀ ਇਹਨੂੰ ਉਬਾਲਾ ਦਵਾਵਾਂਗੀ। ਇਹਨੂੰ ਵੀ ਥੋੜ੍ਹਾ ਜਿਹਾ ਨਾ ਮਤਲਬ ਪੋਲਾ ਕਰ ਲਵਾਂਗੀ, ਜਿਵੇਂ ਨਰਮ ਕਰ ਲਵਾਂਗੀ ਇਹਨੂੰ, ਪਾਣੀ ਦੇ ਵਿੱਚ ਹੀ ਉਬਾਲ ਲਵਾਂਗੀ ਮੈਂ। ਇੱਕ ਟਮਾਟਰ ਹੋਰ ਪਾ ਦੇਵਾਂਗੇ। ਸਬਜ਼ੀ ਇੱਕ ਵਧੀਆ ਫਸਟ ਕਲਾਸ ਤਿਆਰ ਹੋਏਗੀ ਇਹ। ਹੁਣ ਮੈਂ ਉੱਤੋਂ ਨਾ ਥੋੜ੍ਹਾ ਜਿਹਾ ਇਹਨੂੰ ਢੱਕ ਦੇਵਾਂਗੀ। ਇਹਨੂੰ ਇੱਕ ਵਾਰੀ ਚੈੱਕ ਕਰਾਂਗੀ ਮੈਂ ਕਿੰਨੇ ਕੁ ਗਲ ਗਏ ਇਹ।
ਅਜੇ ਥੋੜ੍ਹੀ ਜਿਹੀ ਕਸਰ ਹੈਗੀ ਹੈ ਤੇ ਹੁਣ ਆਪਾਂ ਇਹਨਾਂ ਨੂੰ ਬੰਦ ਕਰ ਦੇਵਾਂਗੇ ਗੈਸ ਨੂੰ। ਉਬਲ ਹੀ ਗਏ ਆ ਇਹ, ਹਾਂ ਹੋ ਗਏ ਨੇ। ਆਪਾਂ ਹੁਣ ਇਹਨੂੰ ਗੈਸ ਨੂੰ ਬੰਦ ਕਰ ਦਾਂਗੇ। ਤੇ ਹੁਣ ਆਪਾਂ ਆਪਣੀਆਂ ਜਿਹੜੀਆਂ ਵੜੀਆਂ ਸੀ ਇਹਨਾਂ ਦਾ ਇਹਨਾਂ ਦਾ ਵੀ ਕਰਦੇ ਆ, ਮਤਲਬ ਠੰਡੀਆਂ ਹੋਣ ਵਾਸਤੇ ਰੱਖੀਆਂ ਹੋਈਆਂ। ਇਹ ਜਿਹੜਾ ਮਸਾਲਾ ਇਹ ਗਰਮ ਗਰਮ ਹੀ ਮਿਕਸੀ ਦੇ ਵਿੱਚ ਮੈਂ ਜੱਗ 'ਚ ਪਾ ਦਿੱਤਾ, ਮਿਕਸੀ ਦੇ ਜੱਗ ਵਿੱਚ ਸਾਰਾ ਕੱਢ ਕੇ ਮੈਂ ਪਾ ਦੇਵਾਂਗੀ ਇਹਦੇ 'ਚ ਹੀ। ਮੈਂ ਇਹਨੂੰ ਨਾ ਯਾਨੀ ਕਿ ਰਗੜ ਲਵਾਂਗੀ ਚੰਗੀ ਤਰ੍ਹਾਂ, ਜਰਾ ਕੁ ਘੋਟ ਲਵਾਂਗੀ ਮਸਾਲੇ ਨੂੰ ਮਿਕਸੀ ਦੇ ਵਿੱਚ, ਇਹਨਾਂ ਨੂੰ ਜਰਾ ਕੁ ਮੈਂ ਬਰੀਕ ਕਰ ਲਵਾਂਗੀ। ਇੱਦਾਂ ਹੀ ਮੈਂ ਇਹਨੂੰ ਮਿਕਸੀ ਨੂੰ ਚਲਾ ਕੇ, ਆ ਦੇਖੋ, ਤੇ ਮੈਂ ਇਸ ਤਰ੍ਹਾਂ ਹੀ ਮਸਾਲਾ ਜਿਹੜਾ ਜ਼ੀਰੋ ਨੰਬਰ 'ਤੇ ਕਰ ਦੇਵਾਂਗੀ। ਬਿਲਕੁਲ ਬਰੀਕ ਕਰ ਲਿਆ ਮੈਂ। ਹੁਣ ਆਹ ਜਿਹੜੀਆਂ ਵੜੀਆਂ ਨੇ ਨਾ, ਇਹਦੇ ਵਿੱਚੋਂ ਪਾਣੀ ਕੱਢ ਦੇਣਾ ਹੈ, ਇਹਨਾਂ ਨੂੰ ਵੀ ਥੋੜ੍ਹਾ ਜਿਹਾ ਸੁਕਾ ਲੈਣਾ ਹੈ। ਸਾਰੀਆਂ ਵੜੀਆਂ ਇੱਦਾਂ ਪਾਣੀ ਕੱਢ ਕੱਢ ਕੇ ਅਸੀਂ ਤੇ ਨਿਚੋੜ ਨਿਚੋੜ ਕੇ ਅਲੱਗ ਕਰ ਲੈਣੀਆਂ ਨੇ। ਸਬਜ਼ੀ ਦੇਖਿਓ ਤੁਸੀਂ ਬਣਦੀ, ਬਹੁਤ ਵਧੀਆ ਸਬਜ਼ੀ ਬਣਦੀ ਹੈ ਇੱਦਾਂ, ਤੇ ਬਹੁਤ ਖਾਣ ਵਾਸਤੇ ਵੀ ਬਹੁਤ ਮਨ ਕਰਦਾ ਜੇ, ਬਹੁਤ ਵਧੀਆ ਸਬਜ਼ੀ ਬਣਦੀ ਜੇ। ਆਹ ਦੇਖੋ, ਆਪਾਂ ਇਹ ਜਿਹੜਾ ਪਾਣੀ ਇਹਦੇ ਅੰਦਰੋਂ ਉਹ ਕੱਢ ਦਿੱਤਾ ਸਾਰਾ ਵੜੀਆਂ ਦੇ ਵਿੱਚੋਂ। ਇਹ ਪਾਣੀ ਵੀ ਆਪਾਂ ਜਿਹੜਾ ਇਹਨੂੰ ਵੀ ਕੰਮ ਲਾਵਾਂਗੇ, ਕਿਉਂਕਿ ਹਲਦੀ ਵਾਲਾ ਤੇ ਨਮਕ ਵਾਲਾ ਪਾਣੀ ਹੈ ਤੇ ਆਪਾਂ ਸਾਰਾ ਹੀ ਸਬਜ਼ੀ ਦੇ ਵਿੱਚ ਹੀ ਆਪਾਂ ਜਿਹੜਾ ਵਰਤਣਾ ਹੈਗਾ ਏ। ਹੁਣ ਆਪਾਂ ਇੱਥੇ ਪਾਉਂਦੇ ਆ ਤੇਲ ਥੋੜ੍ਹਾ ਜਿਹਾ ਇਹਦੇ ਵਿੱਚ, ਫਰਾਈ ਪੈਨ ਦੇ ਵਿੱਚ ਇੱਕ ਕੜਛੀ ਪਾਤੀ ਤੇਲ ਦੀ, ਥੋੜ੍ਹਾ ਜਿਹਾ ਹੋਰ ਪਾ ਲੈਂਦੇ ਹਾਂ ਕਿਉਂਕਿ ਮਸਾਲਾ ਸਾਡਾ ਜ਼ਿਆਦਾ ਏ ਤੇ ਆਰਾਮ ਨਾਲ ਭੁੱਜ ਜਾਏਗਾ। ਤਰੀ ਵਾਲੀ ਸਬਜ਼ੀ 'ਚ ਤੇ ਥੋੜ੍ਹਾ ਮਸਾਲਾ ਫਿਰ ਪਿਆਜ਼ ਵੀ ਥੋੜ੍ਹਾ ਜ਼ਿਆਦਾ ਹੀ ਪੈ ਜਾਂਦਾ ਏ। ਇਹਨਾਂ ਨੂੰ ਆਪਾਂ ਵੜੀਆਂ ਨੂੰ ਫਰਾਈ ਕਰਨਾ ਸੀ, ਇਸ ਕਰਕੇ ਵੀ ਆਪਾਂ ਥੋੜ੍ਹਾ ਤੇਲ ਦਾ ਜ਼ਿਆਦਾ ਪਾਇਆ, ਤੇਲ ਥੋੜ੍ਹਾ ਜਿਹਾ। ਤੇ ਵੜੀਆਂ ਬਹੁਤ ਹੀ ਸਵਾਦ ਬਣਦੀਆਂ, ਇਸ ਤਰੀਕੇ ਨਾਲ ਬਣਾਇਆ ਕਰੋ ਤੇ ਬਹੁਤ ਵਧੀਆ ਚੀਜ਼ ਬਣਦੀ ਆ ਸਬਜ਼ੀ ਜਿਹੜੀ ਆ। ਇਸ ਤਰ੍ਹਾਂ ਜਿਹੜੀ ਆ ਬਹੁਤ ਮਤਲਬ ਮਿਹਨਤ ਵੀ ਨਹੀਂ ਲੱਗਦੀ ਤੇ ਸਬਜ਼ੀ ਬਹੁਤ ਟੇਸਟੀ ਬਣਦੀ ਹੈਗੀ ਆ। ਸੋਇਆਬੀਨ ਦੀਆਂ ਵੜੀਆਂ ਦੀ ਸਬਜ਼ੀ ਤੇ ਬਹੁਤ ਹੀ ਵਧੀਆ ਲੱਗਦੀ ਏ। ਇਹਦਾ ਆਪਣਾ ਵੜੀਆਂ ਦਾ ਟੇਸਟ ਨਹੀਂ ਹੁੰਦਾ ਹੈਗਾ ਇਹ, ਤੇ ਇਹ ਨਮਕ ਵਾਲਾ ਤਾਂ ਕਰਕੇ ਇਹਨੂੰ ਪਹਿਲਾਂ ਕਰਨੀਆਂ ਪੈਂਦੀਆਂ ਥੋੜ੍ਹੀਆਂ ਨਮਕ ਵਾਲੀਆਂ, ਕਿਉਂਕਿ ਇਹਦਾ ਕੋਈ ਫਲੇਵਰ ਆਪਣਾ ਹੁੰਦਾ ਨਹੀਂ ਆ, ਕੋਈ ਟੇਸਟ ਨਹੀਂ ਹੁੰਦਾ ਇਹਦਾ, ਯਾਨੀ ਕਿ ਸਵਾਦ ਨਹੀਂ ਇਹ ਇਹ ਕੋਈ ਦਿੰਦੀਆਂ।
ਆਪਾਂ ਚੰਗੀ ਤਰ੍ਹਾਂ ਇਹਨਾਂ ਨੂੰ ਭੁੰਨ ਲਵਾਂਗੇ। ਆ ਦੇਖੋ, ਲਾਲ ਲਾਲ ਹੁੰਦੀਆਂ ਰਹੀਆਂ। ਉਬਾਲੀਆਂ ਬੜੇ ਤਰੀਕੇ ਨਾਲ ਨਾ, ਘੱਟ ਰੱਖੀਆਂ, ਮਤਲਬ ਬਹੁਤੀਆਂ ਨਹੀਂ ਉਬਾਲੀਆਂ, ਤਾਂ ਕਰਕੇ ਇਹ ਜਿਹੜੀਆਂ ਵੜੀਆਂ ਨੇ, ਇਹ ਦੇਖੋ ਫਰਾਈ ਪੈਨ ਦੇ ਨਾਲ ਮਾਸਾ ਵੀ ਨਹੀਂ ਜੁੜੀਆਂ ਤੇ ਨਾ ਹੀ ਇਹ ਟੁੱਟੀਆਂ ਨੇ। ਇਸੇ ਕਰਕੇ ਨਹੀਂ ਟੁੱਟੀਆਂ ਕਿਉਂਕਿ ਮੈਂ ਇਹ ਉਬਾਲਿਆ ਹੀ ਉਸ ਹਿਸਾਬ ਨਾਲ, ਇਸ ਹਿਸਾਬ ਨਾਲ ਇਹਨਾਂ ਨੂੰ ਫਰਾਈ ਵੀ ਕਰਨਾ ਸੀ, ਥੋੜਾ ਸੇਕ ਲਵਾਇਆ ਸੀ। ਹੁਣ ਇਹ ਇਸੇ ਤੇਲ ਦੇ ਵਿੱਚ ਮੈਂ ਜੀਰਾ ਪਾ ਦਿੱਤਾ ਥੋੜਾ ਜਿਹਾ। ਇਹਨੂੰ ਤੜਕਾ ਲਵਾਂਗੀ ਮੈਂ ਜੀਰੇ ਨੂੰ ਥੋੜਾ ਜਿਹਾ। ਹੁਣ ਇਹ ਕੜੀ ਪੱਤਾ ਸੁੱਕਾ ਹੀ ਮੇਰੇ ਕੋਲ ਤੇ ਇਹ ਪਾਵਾਂਗੀ ਮੈਂ ਥੋੜਾ ਜਿਹਾ, ਇਹ ਵੀ ਪਾਤਾ ਸਬਜ਼ੀ ਦੇ ਵਿੱਚ। ਹੁਣ ਇਹ ਮਸਾਲਾ ਜਿਹੜਾ ਮੈਂ ਬਣਾਇਆ ਸੀਗਾ ਨਾ ਮਿਕਸੀ ਦੇ ਵਿੱਚ, ਉਹ ਪਾਤਾ ਸਾਰਾ ਹੀ। ਹੁਣ ਚੰਗੀ ਤਰ੍ਹਾਂ ਮਸਾਲੇ ਨੂੰ ਪਹਿਲਾਂ ਭੁੰਨਾਂਗੀ ਮੈਂ। ਹੁਣ ਮਸਾਲੇ ਨੂੰ ਬਹੁਤ ਵਧੀਆ ਤਰ੍ਹਾਂ ਭੁੰਨਾਂਗੇ। ਜਿੰਨਾ ਆਪਾਂ ਵਧੀਆ ਮਸਾਲੇ ਤੋਂ, ਤੁਹਾਨੂੰ ਮੈਂ ਗੱਲ ਦੱਸਾਂ, ਸਾਰੀ ਸਬਜ਼ੀ ਦਾ ਟੇਸਟ ਜਿਹੜਾ ਹੁੰਦਾ ਨਾ, ਇਹ ਸਬਜ਼ੀ ਦੇ ਮਸਾਲੇ ਤੋਂ ਹੀ ਬਣਦਾ, ਕਿਉਂਕਿ ਮਸਾਲਾ ਚੱਜ ਨਾਲ ਬਣਿਆ ਹੋਏ, ਵਧੀਆ ਤਰੀਕੇ ਨਾਲ ਬਣਿਆ ਹੋਏ, ਤਾਂ ਉਨਾ ਹੀ ਸਬਜ਼ੀ ਦਾ ਟੇਸਟ ਵਧੀਆ ਮਿਲਦਾ ਸਾਨੂੰ। ਇਹ ਹੁਣ ਸਾਬਤ ਮਸਾਲਾ ਤੁਸੀਂ ਦੇਖ ਰਹੇ ਹੋ, ਧਨੀਆ ਏ ਸਾਬਤ, ਜੀਰਾ ਏ, ਕਾਲੀ ਮਿਰਚ ਏ, ਇਹ ਸਾਰੀਆਂ ਚੀਜ਼ਾਂ ਮੈਂ ਨਾ ਕੂੰਡੇ ਦੇ ਵਿੱਚ ਪੀਠ ਕੇ ਤੇ ਪਾਵਾਂਗੀ। ਦੂਜਾ ਜੇ ਪਾਉਣਾ ਹੋਊ ਤਾਂ ਦੇਖਦੇ ਆ, ਪਾ ਲੈਂਦੇ ਆ, ਪਰ ਆਹ ਜ਼ਰੂਰੀ ਆ। ਇਹ ਇੱਕ ਮੈਂ ਨਾ ਸਬਜ਼ੀ ਰੋਟੀ ਜਿਹੜੀ ਪਹਿਲਾਂ ਲੋਕੀ ਤਿਆਰ ਕਰਦੇ ਹੁੰਦੇ ਸਨ, ਉਦਾਂ ਦੀ ਸਬਜ਼ੀ ਆਪਾਂ ਤਿਆਰ ਕਰਨ ਡਏ ਆ ਤੇ ਇਸ ਤਰ੍ਹਾਂ ਜਿਹੜੀ ਆ ਆਪਾਂ ਮਤਲਬ ਬਣਾਵਾਂਗੇ ਸਬਜ਼ੀ ਵੀ ਸਾਨੂੰ ਟੇਸਟ ਜਿਹੜਾ ਨਾ ਬਹੁਤ ਵਧੀਆ ਟੇਸਟ ਆਵੇ ਇਹ ਸਬਜ਼ੀ ਦਾ। ਮਸ਼ੀਨੀ ਪੀਠੇ ਹੋਏ ਮਸਾਲੇ ਤੇ ਆਪਾਂ ਖਾਂਦੇ ਹੀ ਰਹਿੰਦੇ ਆ, ਆਪਾਂ ਕਦੀ ਹੱਥੀਂ ਪੀਠ ਕੇ ਆਪ ਖਾਈਏ ਇਦਾਂ ਦੇ ਮਸਾਲੇ ਤੇ ਪਤਾ ਲੱਗਦਾ ਟੇਸਟ ਦਾ ਕਿ ਵਾਕਈ ਮੂੰਹ ਦੇ ਵਿੱਚ ਮਸਾਲਾ ਥੋੜਾ ਬਹੁਤਾ ਆਉਂਦਾ ਏ, ਦੰਦਾਂ ਥੱਲੇ ਤੇ ਪਤਾ ਲੱਗਦਾ ਕਿ ਚੀਜ਼ ਦੇ ਵਿੱਚ ਮਸਾਲਾ ਪਿਆ ਹੋਇਆ ਹੈ। ਇਹ ਚੀਜ਼ ਬੜੀ ਸੋਚਣ ਵਾਲੀ ਏ। ਹੁਣ ਆਪਾਂ ਨਾਲ ਹੀ ਮਸਾਲਾ ਭੁੰਨ ਦੇਵਾਂਗੇ। ਆ ਦੇਖੋ, ਤੇਲ ਛੱਡਣ ਲੱਗ ਗਿਆ ਵਿੱਚ ਵਿੱਚ। ਇਹ ਮਸਾਲਾ ਆਪਣੇ ਆਪ ਹੀ ਤੇਲ ਜਿਹੜਾ ਆ ਅਲੱਗ ਕਰਨਾ ਸ਼ੁਰੂ ਕਰ ਦਿੱਤਾ ਇਹਨੇ। ਇਹ ਨਮਕ ਪਾਵਾਂਗੀ ਮੈਂ ਇੱਕ ਚਮਚਾ।
ਪਹਿਲਾਂ ਨਮਕ ਹਿਸਾਬ ਨਾਲ ਹੀ ਪਾਉਣਾ ਚਾਹੀਦਾ, ਥੋੜ੍ਹੀ ਜਿਹੀ ਹਲਦੀ ਵੀ ਪਾ ਦੇਵਾਂਗੇ। ਹਲਦੀ ਤੇ ਵੈਸੇ ਉਹੀ ਪਾਣੀ ਹਲਦੀ ਵਾਲਾ ਜਿਹੜਾ ਉਹ ਪਾਇਆ ਸੀ, ਉਹਦੇ ਨਾਲ ਹੀ ਸਾਰਾ ਰੰਗਤ ਹੋ ਗਿਆ ਮਸਾਲਾ। ਤੇ ਦੂਜੀ ਗੱਲ ਹੈ ਕਿ ਇਹ ਜਿਹੜਾ ਆਪਣਾ ਦੇਗੀ ਮਿਰਚ ਪਾਈ ਹੈ, ਇਹ ਚੌਥਾ ਹਿੱਸਾ ਪਾਇਆ ਚਮਚੇ ਦਾ, ਕਿਉਂਕਿ ਦੇਗੀ ਮਿਰਚ ਮੈਂ ਥੋੜ੍ਹੀ ਜਿਹੀ ਹਿਸਾਬ ਨਾਲ ਹੀ ਪਾਈ ਹੈ, ਜ਼ਿਆਦਾ ਨਹੀਂ ਪਾਈ ਹੈਗੀ। ਤੇ ਇਹ ਹਲਦੀ ਜਿਹੜੀ ਆ, ਇਹ ਉਹੀ ਉਹੀ ਜਿਹੜੀ ਪਹਿਲਾਂ ਪਾਈ ਸੀ ਅੱਧਾ ਚਮਚਾ, ਇਹ ਉਹਦਾ ਉਹੀ ਚੱਲੀ ਜਾਣ ਡਈ ਆ, ਕਿਉਂਕਿ ਹਲਦੀ ਜਿਹੜੀ ਆ ਘਰ ਦੀ ਅਸੀਂ ਆਪ ਪਿਹਾਈ ਹੋਈ ਹੈ ਤੇ ਬਹੁਤ ਰੰਗ ਦੇਣ ਡਈ ਆ। ਦੇਖੋ, ਤੁਹਾਡੇ ਸਾਹਮਣੇ ਅੱਧਾ ਚਮਚਾ ਪਾਇਆ ਸੀ ਹਲਦੀ ਦਾ ਤੇ ਉਹਨੇ ਕਿੰਨਾ ਰੰਗ ਚੜ੍ਹਾਤਾ ਦੋ ਵੜੀਆਂ ਨੂੰ ਵੀ ਤੇ ਹਲਦੀ ਨੂੰ ਵੀ। ਆਹ ਦੇਖੋ, ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਪਾਇਆ ਮਸਾਲੇ 'ਚ, ਹੁਣ ਫੇਰ ਇਹਨੂੰ ਸੁਕਾਵਾਂਗੀ ਮੈਂ। ਤੇ ਆਪਾਂ ਅੱਜ ਆਲੂ ਤੇ ਵੜੀਆਂ ਦੀ ਸਬਜ਼ੀ ਤੁਹਾਨੂੰ ਬਣਾ ਕੇ ਵਿਖਾਉਂਦੇ ਆ ਕਿ ਬਹੁਤ ਵਧੀਆ ਬਣਦੀ ਹੈ ਆਲੂ ਤੇ ਵੜੀਆਂ, ਕਿਉਂਕਿ ਜਦੋਂ ਕੋਈ ਸਬਜ਼ੀ ਹਰੇ ਹਰੀ ਨਾ ਲਿਆਂਦੀ ਹੋਵੇ ਜਾਂ ਕਿੱਦਾਂ, ਤੇ ਇੱਕ ਇਹੀ ਤਕਨੀਕ ਆ ਕਿ ਆਪਾਂ ਛੇਤੀ ਛੇਤੀ ਇਹ ਸਬਜ਼ੀ ਬਣਾ ਸਕਦੇ ਆ, ਜਿਹੜੀ ਹਰ ਟਾਈਮ ਆਪਣੇ ਘਰ ਰਹਿੰਦੀ ਰਹਿੰਦੀ ਏ। ਆਲੂ ਵੀ ਰਹਿੰਦੇ ਨੇ ਤੇ ਵੜੀਆਂ ਸੋਇਆਬੀਨ ਦੀਆਂ ਵੀ ਹਰ ਟਾਈਮ ਮੌਜੂਦ ਰਹਿੰਦੀਆਂ ਨੇ। ਦੇਖੋ, ਤੇਲ ਛੱਡ ਦਿੱਤਾ ਨਾ ਮਸਾਲੇ ਨੇ। ਆਹ ਦੇਖੋ ਕਿੰਨਾ ਸੋਹਣਾ ਮਸਾਲਾ ਭੁੱਜਾ ਏ। ਆਹ ਦੇਖੋ ਕਿੰਨਾ ਵਧੀਆ ਫਸਟ ਕਲਾਸ, ਕੋਈ ਫਰਾਈ ਪਿੰਨਾ ਨਹੀਂ ਲੱਗਾ, ਕੋਈ ਕੁਛ ਨਹੀਂ, ਕਿੰਨਾ ਬਰੀਕ ਮਸਾਲਾ ਏ। ਇਹਨੇ ਟੇਸਟ ਦੇਣਾ ਸਬਜ਼ੀ ਦਾ ਬਹੁਤ ਵਧੀਆ। ਮਸਾਲਾ ਜਿੰਨਾ ਭੁੰਨੋਗੇ, ਪਾਣੀ ਪਾ ਪਾ ਕੇ ਜਿੰਨਾ ਹੀ ਭੁੰਨੋਗੇ ਮਸਾਲੇ ਨੂੰ, ਮਸਾਲੇ ਪਾ ਕੇ ਵਿੱਚ ਭੁੰਨ ਲੋਗੇ, ਪਾਣੀ ਥੋੜ੍ਹਾ ਥੋੜ੍ਹਾ ਪਾ ਕੇ ਭੁੰਨੋਗੇ ਨਾ, ਓਨਾ ਹੀ ਸਮਝੋ ਕਿ ਸਬਜ਼ੀ ਦਾ ਟੇਸਟ ਵੱਧ ਜਾਣਾ। ਜੇ ਮਸਾਲਾ ਕੱਚਾ ਰਹਿ ਗਿਆ ਤਾਂ ਸਬਜ਼ੀ ਬਿਲਕੁਲ ਬੇਕਾਰ ਬਣਨੀ ਹੈ। ਹੁਣ ਆਪਾਂ ਵੜੀਆਂ ਪਾਵਾਂਗੇ। ਪਹਿਲਾਂ ਸਭ ਤੋਂ ਵੜੀਆਂ ਪਾਈਆਂ ਨੇ। ਹੁਣ ਅਸੀਂ ਆਲੂ ਕੱਢ ਕੱਢ ਕੇ ਪਾ ਦੇਵਾਂਗੇ। ਕੱਟ ਕੇ ਰੱਖੇ ਹੋਏ ਸੀ ਆਲੂ, ਪਾਣੀ ਦੇ ਵਿੱਚ ਡੁਬੋ ਕੇ ਰੱਖੇ ਹੋਏ ਸੀ ਵੀ ਕਾਲੇ ਨਾ ਹੋ ਜਾਣ। ਪਾਣੀ ਦੇ ਵਿੱਚ ਆਲੂ ਕਦੀ ਕਾਲਾ ਨਹੀਂ ਹੁੰਦਾ, ਡੁਬੋ ਕੇ ਰੱਖੋ ਤੇ ਕਦੀ ਨਹੀਂ ਕਾਲਾ ਹੁੰਦਾ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਥੋੜ੍ਹੀ ਦੇਰ ਭੁੰਨ ਲਵਾਂਗੇ ਜੀ। ਫਿਰ ਇਹਨਾਂ ਦੇ ਵਿੱਚ ਆਪਾਂ ਪਾਣੀ ਪਾਵਾਂਗੇ ਜਿੰਨਾ ਸਾਨੂੰ ਚਾਹੀਦਾ ਪਾਣੀ। ਤਰੀ ਬਣਾਵਾਂਗੇ ਜਿੰਨੀ ਜਾਂ ਗਰੇਵੀ ਬਣਾਵਾਂਗੇ, ਉਸ ਹਿਸਾਬ ਨਾਲ ਅਸੀਂ ਪਾਣੀ ਪਾਵਾਂਗੇ। ਕਈ ਸੰਘਣੀ ਖਾਂਦੇ ਆ, ਕਈ ਕਈਆਂ ਦੇ ਘਰ 'ਚ ਪਤਲੀ ਬਣਦੀ ਆ, ਕਈਆਂ ਦੇ ਘਰ ਸੰਘਣੀ ਬਣਦੀ ਆ, ਉਸ ਹਿਸਾਬ ਨਾਲ ਪਾਣੀ ਪਾਉਣਾ ਪੈ ਪੈਂਦਾ ਆਪੋ ਆਪਣੇ ਘਰ ਦਾ ਹਿਸਾਬ ਲਾ ਕੇ।
ਥੋੜ੍ਹੀ ਦੇਰ ਆਪਾਂ ਇਹਨੂੰ ਭੁੰਨ ਲਿਆ ਏ ਤੇ ਭੁੱਜਣ ਵੀ ਡਿਆ ਏ ਮਸਾਲਾ, ਤੇ ਇਹਨੂੰ ਥੋੜ੍ਹੀ ਦੇਰ ਢੱਕ ਦੇਵਾਂਗੇ ਤੇ ਫੇਰ ਆਪਾਂ ਪਾਣੀ ਪਾਉਣ ਦੀ ਤਿਆਰੀ 'ਚ ਰਵਾਂਗੇ, ਪਾਣੀ ਪਾਵਾਂਗੇ। ਆਹ ਦੇਖੋ ਹੁਣ ਭੁੱਜ ਗਿਆ, ਅੱਗੇ ਨਾਲੋਂ ਬਹੁਤ ਫਰਕ ਪੈ ਗਿਆ। ਆਹ ਦੇਖੋ ਕਿੰਨਾ ਸੋਹਣਾ ਇਕੱਠਾ ਇਕੱਠਾ ਹੋ ਗਿਆ ਮਸਾਲਾ, ਨਾਲ ਲੱਗ ਗਿਆ ਸਾਰੇ ਆਲੂਆਂ ਨੂੰ ਵੀ ਤੇ ਵੜੀਆਂ ਨੂੰ ਵੀ ਲੱਗ ਗਿਆ। ਥੋੜ੍ਹਾ ਜਿਹਾ ਪਾਣੀ ਪਾਵਾਂਗੇ ਅਸੀਂ। RIAR FOOD channel ਆ ਜੀ ਸਾਡਾ YouTube ਤੇ, ਲਾਈਕ ਕਰ ਦਿਆ ਕਰੋ, ਸਬਸਕ੍ਰਾਈਬ ਵੀ ਕਰ ਦਿਆ ਕਰੋ ਜੀ। ਲਾਈਕ ਵੀ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਸ਼ੇਅਰ ਵੀ ਕਰਿਆ ਕਰੋ ਜੀ। ਕੋਈ ਹੋਰ ਵੀ ਭੈਣ ਭਰਾ ਦੇਖ ਕੇ ਬਣਾ ਸਕੇਗਾ ਜੀ। ਤੁਹਾਡੇ ਸਬਸਕ੍ਰਾਈਬ ਕਰਨ ਨਾਲ ਜੀ ਸਾਡੀ ਬੜੇ ਹੀ ਹੌਸਲਾ ਵਧਾਈ ਹੁੰਦੀ ਆ ਤੇ ਲਾਈਕ ਕਰਨ ਨਾਲ ਸਾਡੀ ਹਿੰਮਤ ਵੀ ਬਹੁਤ ਵੱਧਦੀ ਆ। ਅਸੀਂ ਨਵੀਆਂ ਨਵੀਆਂ ਵੀਡੀਓ ਬਣਾਵਾਂਗੇ ਤਾਂ ਤੁਹਾਨੂੰ ਜ਼ਰੂਰ ਸਭ ਤੋਂ ਪਹਿਲਾਂ ਮਿਲਣਗੀਆਂ। ਦੇਖੋ ਕਿੰਨੀ ਟੇਸਟੀ ਸਬਜ਼ੀ ਬਣੀ ਹੈ। ਮੈਂ ਗਰੇਵੀ ਉਨੀ ਕੁ ਬਣਾਈ ਹੈ ਜਿੰਨੀ ਕੁ ਮੈਨੂੰ ਚਾਹੀਦੀ ਸੀ। ਇਹ ਮਸਾਲਾ ਗਰਮ ਹੈ ਜੀ, ਇਹ ਮੈਂ ਉੱਤੇ ਹੋਰ ਪਾ ਦੇਵਾਂਗੀ ਥੋੜ੍ਹਾ ਜਿਹਾ। ਇਹ ਆਪਣੀ ਇੱਕ ਬਾਅਦ ਵਿੱਚ ਇੱਕ ਨਾ ਮਰਜ਼ੀ ਆ, ਪਾਉਣਾ ਪਾ ਲਓ, ਨਹੀਂ ਜੇ ਘੱਟ ਖਾਂਦੇ ਜੇ ਨਹੀਂ ਪਾਉਂਦੇ ਤੇ ਕੋਈ ਗੱਲ ਨਹੀਂ, ਇਹ ਤੁਹਾਡੇ ਤੇ ਆਪਣੀ ਮਰਜ਼ੀ ਹੈਗੀ ਹੈ ਜੀ। ਇਹ ਆਪਾਂ ਤਰੀ ਦੇਖੋ ਕਿੰਨੀ ਸੋਹਣੀ, ਭਾਵੇਂ ਚੌਲਾਂ ਨਾਲ ਖਾ ਸਕਦੇ ਆ, ਰੋਟੀਆਂ ਨਾਲ ਖਾ ਸਕਦੇ ਆ, ਜਿੱਦਾਂ ਮਰਜ਼ੀ ਖਾਓ। ਕਿੰਨੀ ਵਧੀਆ ਹੈ ਨਾ ਤਰੀ ਬਣਾਈ ਹੈ, ਬਹੁਤ ਵਧੀਆ ਵੇਖੋ ਬਣੀ ਹੈ। ਦੇਖੋ ਤੇ ਸਬਜ਼ੀ ਵੀ ਬਹੁਤ ਟੇਸਟੀ ਬਣੀ ਹੈ। ਹੁਣ ਤਾਂ ਜੀ ਧਨੀਆ ਤੇ ਮੇਰੇ ਕੋਲ ਹੈ ਨਹੀਂ ਜੇ, ਹਰਿਆ ਧਨੀਆ ਤੇ ਨਹੀਂ ਹੈਗਾ, ਗਰਮੀ ਬੜੀ ਆ ਤੇ ਧਨੀਆ ਮਿਲਿਆ ਨਹੀਂ, ਇਸ ਕਰਕੇ ਫਿਰ ਇਹ ਜਿਹੜੀ ਵੀਡੀਓ ਆ ਇਹ ਮਤਲਬ ਬਿਨਾਂ ਧਨੀਆ ਦੇ ਸਬਜ਼ੀ ਮੈਂ ਤਿਆਰ ਕਰ ਦਿੱਤੀ ਹੈ। ਤੇ ਜੇ ਤੁਹਾਡੇ ਕੋਲ ਹੋਊਗਾ ਤਾਂ ਤੁਸੀਂ ਤਾਂ ਪਾ ਸਕਦੇ ਹੋ। RIAR FOOD channel ਆ ਜੀ, ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਮਿਹਰਬਾਨੀ ਤੁਹਾਡੀ ਬੜੀ ਬੜੀ। ਸਬਸਕ੍ਰਾਈਬ ਵੀ ਕਰ ਦਿਆ ਕਰੋ। ਬੜੀ ਉਮੀਦ ਲਾ ਕੇ ਵੀਡੀਓ ਬਣਾਉਂਦੇ ਆ ਤੁਹਾਨੂੰ ਵਿਖਾਲਣ ਵਾਸਤੇ, ਤੁਸੀਂ ਸਾਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਤੇ ਵੀਡੀਓ ਬਣਾ ਕੇ ਤੇ ਸਬਜ਼ੀ ਬਣਾ ਕਦੀ ਬਣਾ ਕੇ ਵੀਡੀਓ ਵੇਖ ਕੇ ਸਬਜ਼ੀ ਮਤਲਬ ਖਾ ਕੇ ਬਣਾ ਕੇ ਤੇ ਫਿਰ ਵੇਖਿਓ, ਬਹੁਤ ਹੀ ਵਧੀਆ ਸਬਜ਼ੀ ਹੈ ਜੀ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਨਾਲ। ਗੁੱਡ।